ਇਸ ਵਕਤ ਦੀ ਵੱਡੀ ਖਬਰ ਅਸੀਂ ਤੁਹਾਨੂੰ gangster lawrence bishnoi ਸੰਬੰਧੀ ਦੱਸਣ ਜਾ ਰਹੇ ਹਾਂ ਕਿ ਜਿਸ ਤਰੀਕੇ ਦੇ ਨਾਲ ਇੱਕ ਤੋਂ ਬਾਅਦ ਇੱਕ ਉਸ ਦੇ ਇੰਟਰਵਿਊ ਜੇਲ੍ਹਾਂ ਦੇ ਵਿੱਚ ਹੋਇਆ, ਉਸ ਦੇ ਸੰਬੰਧੀ ਵੱਡਾ ਖੁਲਾਸਾ ਹੋਇਆ ਹੈ। ਉਸ ਨੂੰ ਲੈ ਕੇ ਅਸੀਂ ਵਿਸ਼ੇਸ਼ ਰਿਪੋਰਟ lawrence bishnoi, ਜੋ ਕਿ ਕੁਖਿਆਤ ਗੈਂਗਸਟਰ ਹੈ, ਉਸ ਦੇ ਸੰਬੰਧੀ ਵਿਸ਼ੇਸ਼ ਰਿਪੋਰਟ ਅਸੀਂ ਪੇਸ਼ ਕਰਨ ਜਾ ਰਹੇ ਹਾਂ। ਉਸ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ YouTube ਉੱਤੇ sachkahoon punjabi channel ਨੂੰ ਟਾਈਪ ਕਰਕੇ ਸਬਸਕ੍ਰਾਈਬ ਕਰ ਲਓ ਅਤੇ ਥੱਲੇ ਬੈਲ ਆਈਕਨ ਵੀ ਪ੍ਰੈਸ ਕਰ ਦੇਣਾ ਤਾਂ ਕਿ ਹਰ ਲੇਟੈਸਟ ਅਪਡੇਟ ਤੁਹਾਡੇ ਤੱਕ ਪਹਿਲ ਦੇ ਆਧਾਰ ਤੇ ਪਹੁੰਚ ਸਕੇ। ਤਾਂ ਗੱਲ ਕਰ ਲੈਂਦੇ ਹਾਂ, gangster lawrence bishnoi ਨੇ ਪੁਲਿਸ ਹਿਰਾਸਤ ਤੋਂ ਮੀਡੀਆ ਨੂੰ ਦਿੱਤੇ ਇੰਟਰਵਿਊ ਮਾਮਲੇ ਦੇ ਵਿੱਚ SIT ਨੇ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੂੰ ਦਿੱਤੀ ਰਿਪੋਰਟ ਦੇ ਵਿੱਚ ਕਿਹਾ ਕਿ ਲਾਰੈਂਸ ਦਾ ਪਹਿਲਾ ਇੰਟਰਵਿਊ ਸੀਆਈਏ ਖਰੜ ਅਤੇ ਦੂਸਰਾ ਰਾਜਸਥਾਨ ਦੀ ਜੈਪੁਰ ਸਥਿਤ ਸੈਂਟਰਲ ਜੇਲ੍ਹ ਦੇ ਵਿੱਚੋਂ ਲੀਕ ਹੋਇਆ ਸੀ। ਇਹ ਵੱਡਾ ਖੁਲਾਸਾ ਕੀਤਾ ਗਿਆ SIT ਨੇ ਕਿ ਪਹਿਲਾ ਇੰਟਰਵਿਊ ਪੰਜਾਬ ਦੀ ਖਰੜ ਜੇਲ੍ਹ ਦੇ ਵਿੱਚ ਹੋਇਆ ਸੀ ਅਤੇ ਦੂਸਰਾ ਰਾਜਸਥਾਨ ਦੇ ਜੈਪੁਰ ਸਥਿਤ ਸੈਂਟਰਲ ਜੇਲ੍ਹ ਦੇ ਵਿੱਚ ਹੋਇਆ ਸੀ। ਮਾਮਲੇ ਦੇ ਵਿੱਚ ਹੁਣ ਰਾਜਸਥਾਨ ਸਰਕਾਰ ਨੂੰ ਪ੍ਰਤੀਵਾਦੀ ਬਣਾਏ ਜਾਣ ਦੇ ਲਈ ਅਰਜ਼ੀ ਦਾਇਰ ਕੀਤੀ ਗਈ ਹੈ। ਇਸ ਤੇ ਜਸਟਿਸ ਅਨੁਪਿੰਦਰ ਸਿੰਘ ਗਰੇਵਾਲ ਅਤੇ ਜਸਟਿਸ ਲਪੀਤਾ ਬੈਨਰਜੀ ਦੀ ਖੰਡਪੀਠ ਨੇ ਰਾਜਸਥਾਨ ਸਰਕਾਰ ਦੇ ਗ੍ਰਹਿ ਅਤੇ ਨਿਆਂ ਵਿਭਾਗ ਨੂੰ ਪ੍ਰਤੀਵਾਦੀ ਬਣਾਇਆ ਹੈ। ਹਾਈ ਕੋਰਟ ਨੇ ਰਾਜਸਥਾਨ ਸਰਕਾਰ ਦੇ ਐਡਵੋਕੇਟ ਜਨਰਲ ਏਜੀ ਨੂੰ ਵੀਡੀਓ ਕਾਨਫਰੈਂਸਿੰਗ ਵੀਸੀ ਦੇ ਜ਼ਰੀਏ ਸੁਣਵਾਈ ਦੇ ਨਾਲ ਜੁੜਨ ਦੇ ਨਿਰਦੇਸ਼ ਦਿੱਤੇ ਹਨ। ਮਾਮਲੇ ਤੇ ਪੰਜ ਸਤੰਬਰ ਦੇ ਲਈ ਸੁਣਵਾਈ ਤੈਅ ਕੀਤੀ ਗਈ ਹੈ। ਦੱਸ ਦਈਏ ਕਿ ਪੰਜਾਬ ਮਾਨਵ ਅਧਿਕਾਰ ਆਯੋਗ ਦੇ ਹੈੱਡ ਸਪੈਸ਼ਲ ਡੀਜੀਪੀ ਪ੍ਰਬੋਧ ਕੁਮਾਰ ਨੇ ਬਤੌਰ SIT ਮੁਖੀ ਰਿਪੋਰਟ ਦੇ ਵਿੱਚ ਕਿਹਾ ਕਿ ਪਹਿਲਾ ਇੰਟਰਵਿਊ ਤਿੰਨ ਅਤੇ ਚਾਰ ਸਤੰਬਰ ਨੂੰ ਵੀਹ ਸੌ ਬਾਈ ਨੂੰ ਹੋਇਆ ਸੀ। ਲਾਰੈਂਸ ਉਸ ਸਮੇਂ ਸੀਆਈਏ ਖਰੜ ਦੇ ਵਿੱਚ ਰੱਖਿਆ ਗਿਆ ਸੀ। ਦੂਸਰੇ ਇੰਟਰਵਿਊ ਦੇ ਸਮੇਂ ਲਾਰੈਂਸ ਰਾਜਸਥਾਨ ਦੀ ਸੈਂਟਰਲ ਜੈਪੁਰ ਜੇਲ੍ਹ ਦੇ ਵਿੱਚ ਸੀ। ਹਾਈ ਕੋਰਟ ਨੇ ਪਿਛਲੀ ਸੁਣਵਾਈ ਦਰਮਿਆਨ ਕਿਹਾ ਸੀ ਕਿ ਪੰਜਾਬ ਸਰਕਾਰ ਨੇ ਇਸ ਮਾਮਲੇ ਦੇ ਵਿੱਚ ਦੋ ਮੈਂਬਰੀ ਕਮੇਟੀ ਦਾ ਗਠਨ ਕੀਤਾ ਸੀ। ਕਮੇਟੀ ਨੇ ਅੱਠ ਮਹੀਨਿਆਂ ਬਾਅਦ ਦੀ ਰਿਪੋਰਟ ਦੇ ਵਿੱਚ ਕਿਹਾ ਸੀ ਕਿ ਇਹ ਸੰਭਵ ਨਹੀਂ ਹੈ ਕਿ ਲਾਰੈਂਸ ਦਾ ਇੰਟਰਵਿਊ ਪੰਜਾਬ ਦੀ ਕਿਸੇ ਜੇਲ੍ਹ ਜਾਂ ਪੁਲਿਸ ਹਿਰਾਸਤ ਦੇ ਵਿੱਚ ਕੀਤਾ ਗਿਆ। ਖੰਡਪੀਠ ਨੇ ਕਿਹਾ ਕਿ ਇਹ ਕੋਰਟ ਦੀ ਅੱਖਾਂ ਦੇ ਵਿੱਚ ਘੱਟਾ ਪਾਉਣਾ ਅਤੇ ਅਦਾਲਤ ਦੀ ਕਾਰਵਾਈ ਨੂੰ ਗੁੰਮਰਾਹ ਕਰਨ ਦਾ ਪ੍ਰਯਾਸ ਹੈ, ਜੋ ਕਿ ਗੰਭੀਰ ਮਾਮਲਾ ਹੈ। ਸਹੀ ਸਮਾਂ ਆਉਣ ਤੇ ਇਸ ਦੇ ਨਾਲ ਨਿਪਟਿਆ ਜਾਏਗਾ। ਇੰਟਰਵਿਊ ਦੇ ਬਾਅਦ ਅਪਰਾਧ ਦੇ ਕਿੰਨੇ ਮਾਮਲੇ ਵਧੇ? ਹਾਈ ਕੋਰਟ ਨੇ ਪਿਛਲੇ ਫੈਸਲੇ ਵਿੱਚ ਕਿਹਾ ਸੀ ਕਿ lawrence bishnoi interview ਦਾ ਟੈਲੀਕਾਸਟ ਹੋਣ ਦੇ ਬਾਅਦ ਇਹ ਸੰਭਵ ਹੈ ਕਿ ਅਪਰਾਧ ਦਾ ਗ੍ਰਾਫ ਵਧਿਆ ਹੈ। ਅਜਿਹੇ ਦੇ ਵਿੱਚ ਡੀਜੀਪੀ ਦੱਸਣ ਕਿ ਮਾਰਚ ਵੀਹ ਸੌ ਤੇਈ ਤੋਂ ਲੈ ਕੇ ਦਸੰਬਰ ਵੀਹ ਸੌ ਤੇਈ ਤੱਕ ਨੌਂ ਮਹੀਨਿਆਂ ਵਿੱਚ ਫਿਰੌਤੀ, ਡਕੈਤੀ ਅਤੇ ਗਵਾਹਾਂ ਨੂੰ ਪ੍ਰਭਾਵ ਦੇ ਵਿੱਚ ਲੈਣ ਦੇ ਕਿੰਨੇ ਅਪਰਾਧਿਕ ਮਾਮਲੇ ਸਾਹਮਣੇ ਆਏ ਹਨ।
ਤਾਂ ਬਹੁਤ ਹੀ ਖੁਲਾਸਾਜਨਕ ਮਾਮਲਾ, ਜੋ ਕਿ lawrence bishnoi ਕੁਖਿਆਤ gangster ਹੈ, ਦੇਸ਼ ਦੇ ਵੱਖ-ਵੱਖ ਸੂਬਿਆਂ ਦੇ ਵਿੱਚ ਇਸ ਦੇ ਪ੍ਰਤੀ ਵੱਖ-ਵੱਖ ਧਾਰਾਵਾਂ ਦੇ ਤਹਿਤ ਕਈ ਸੰਗੀਨ ਆਰੋਪ ਹੈ, ਜਿਸ ਦੇ ਤਹਿਤ ਇਹ ਵੱਖ-ਵੱਖ ਜੇਲ੍ਹਾਂ ਦੇ ਵਿੱਚ ਦਰਜ ਹੈ। ਫਿਲਹਾਲ ਗੁਜਰਾਤ ਜੇਲ੍ਹ ਦੇ ਵਿੱਚ ਇਹ ਕੈਦ ਹੈ। ਸਵਾਲ ਇਹ ਖੜਾ ਹੁੰਦਾ ਹੈ ਕਿ ਇੰਨੀ ਪੁਲਿਸ ਸਖਤੀ ਦੇ ਬਾਵਜੂਦ, ਜਿੱਥੇ ਪੁਲਿਸ ਦੀ ਇੰਨੀ ਜ਼ਿਆਦਾ ਸਖਤੀ ਹੁੰਦੀ ਹੈ, ਜਿੱਥੇ ਪਰਿੰਦੇ ਪਰ ਨਹੀਂ ਮਾਰ ਸਕਦੇ, ਅਜਿਹੇ ਦੇ ਵਿੱਚ ਇੰਟਰਨੈਟ ਵਿਵਸਥਾ ਕਿਹਨੇ ਦਿੱਤੀ, ਕਿਸ ਤਰੀਕੇ ਦੇ ਵੀਡੀਓ ਫੋਨ ਇਹਨੂੰ ਉਪਲਬਧ ਹੋਏ, ਤਮਾਮ ਜਿਹੜੇ ਖੁਲਾਸੇ ਹੈ ਇਹ ਐਸਆਈਟੀ ਦੇ ਵੱਲੋਂ ਕੀਤੇ ਗਏ ਹੈ। ਲੇਕਿਨ ਇਹ ਸਵਾਲੀਆ ਨਿਸ਼ਾਨ ਜ਼ਰੂਰ ਸਰਕਾਰਾਂ ਤੇ ਹੈ ਕਿ ਕਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਪਹਿਲਾ ਇੰਟਰਵਿਊ ਖਰੜ ਦੇ ਵਿੱਚ ਲੀਕ ਹੋਇਆ, ਉਸ ਤੋਂ ਬਾਅਦ ਰਾਜਸਥਾਨ ਦੀ ਸੈਂਟਰਲ ਜੇਲ੍ਹ, ਜੋ ਕਿ ਮੰਨੀ ਪਰਮੰਨੀ ਇੱਕ ਤਾਂ ਹੁੰਦੀ ਆਮ ਜੇਲ੍ਹ, ਸੈਂਟਰਲ ਜੇਲ੍ਹ ਦੇ ਵਿੱਚੋਂ ਇਸ ਤਰੀਕੇ ਦੇ ਇੰਟਰਵਿਊ ਲੀਕ ਹੋ ਜਾਣਾ ਬਹੁਤ ਵੱਡੇ ਪੁਲਿਸ ਅਧਿਕਾਰੀਆਂ ਤੇ ਵੀ ਸਵਾਲੀਆ ਨਿਸ਼ਾਨ ਖੜੇ ਹੁੰਦੇ ਹਨ। ਖੈਰ, ਜਿਸ ਤਰੀਕੇ ਦੇ ਨਾਲ ਜਿਨ੍ਹਾਂ ਪੁਲਿਸ ਭ੍ਰਿਸ਼ਟ ਅਧਿਕਾਰੀਆਂ ਦੀ ਦੇਖਰੇਖ ਦੇ ਵਿੱਚ ਇਹ ਮਾਮਲੇ ਉਜਾਗਰ ਹੋਏ ਨੇ ਜਾਂ ਲੀਕ ਹੋਏ ਨੇ, ਉਹਨਾਂ ਭ੍ਰਿਸ਼ਟ ਅਧਿਕਾਰੀਆਂ ਤੇ ਜੋ ਵਿਊਅਰਸ ਦੇਖ ਰਹੇ ਕਿਸ ਤਰੀਕੇ ਦੀ ਸਖਤੀ ਦੇ ਨਾਲ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ। ਆਪਦੇ ਕਮੈਂਟ ਸਾਨੂੰ ਇਸ ਰਿਪੋਰਟ ਦੇ ਪ੍ਰਤੀ ਜ਼ਰੂਰ ਕਮੈਂਟ ਕਰਕੇ ਦੱਸੋ ਅਤੇ ਵੱਧ ਤੋਂ ਵੱਧ ਇਸ ਰਿਪੋਰਟ ਨੂੰ ਲਾਈਕ ਸ਼ੇਅਰ ਕਰੋ।
एक छोटा भाई लगता था गुरलाल बराड़, उसका मर्डर हो गया तो इस चक्कर में।
तो मैं ये कह सकता हूं कि गोल्डी और आपको सिद्धू मूसेवाला से ये प्रॉब्लम थी कि एक गुरलाल का मर्डर हुआ, एक विक्की मिड्डू खेड़ा का मर्डर हुआ, उसकी वजह से आपको प्रॉब्लम हुई।
जी सर।
आपको ये क्यों लगता है कि सिद्धू मूसेवाला किसी दूसरे या आपके राइवल गैंग से मिला हुआ था? आपके पास ऐसी क्या एविडेंस आ गई जेल में, आपको क्या सपना आ गया जिससे आपको लगा कि भाई यही सब कुछ करवा रहा है?
हमने हमारे एनटीओ ने सर कभी ये वीडियो कॉल कर।